ਘਰੇਲੂ ਪਰਿਵਾਰ ਆ ਜਿਹੜਾ, ਸਾਰੀਆਂ ਗਾਈਆਂ ਹੀ ਇਹਨਾਂ ਕੋਲੇ।
ਕਿ ਅਸੀਂ ਪਸ਼ੂ ਘਟਾਉਣੇ ਨੇਗੇ, ਤੇਰੇ ਅੰਕਲ ਤੋਂ ਇਕੱਲੇ ਤੋਂ ਸਾਂਭ ਨਹੀਂ ਹੁੰਦੀਆਂ ਦੀ ਪ੍ਰੋਬਲਮ ਦੀ ਮਾਰੀ ਇਹਨੂੰ ਵੇਚਦੀਆਂ, ਪਰ ਵੇਚਣ ਵਾਲੀ ਘਰੇ ਰੱਖਣ ਵਾਲਾ ਪਸ਼ੂ ਆ।
25 ਕਿਲੋ ਇਸ ਗਾਂ ਨੇ ਜਿਹੜਾ 25 ਲੀਟਰ ਦਾ ਦੁੱਧ। ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਇੱਕ ਘਰੇਲੂ ਪਰਿਵਾਰ ਕੋਲੇ ਪਹੁੰਚੇ ਆ, ਜਿਨ੍ਹਾਂ ਕੋਲੇ ਤਕਰੀਬਨ ਘਰੇ ਗਾਈਆਂ ਹੀ ਆ ਸਾਰੀਆਂ, ਤੇ ਉਹਨਾਂ ਦੇ ਵਿੱਚੋਂ ਇੱਕ ਨਗ ਵਿਕਾਊ ਆ, ਤੇ ਜਿਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ, ਡਿਟੇਲ ਕਰਾਂਗੇ। ਆਂਟੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਤੇ ਕਿਹੜਾ ਪਿੰਡ ਹੈ ਜੀ ਤੁਹਾਡਾ ਜੀ, ਨਾਂ ਕੀ ਹੈ ਜੀ?
ਛੱਜਾਵਾਲ ਪਿੰਡ ਆ ਭਾਈ।
ਹਾਂਜੀ। ਤੇ
ਗੁਰਚਰਨ ਸਿੰਘ ਦੇ ਘਰੇ ਗਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਆਂਟੀ ਜੀ ਇਹ ਆਪਣੀ ਗਾਂ ਜਿਹੜੀ ਇਹ ਘਰ ਦੀ ਹੋਈ ਜਾਂ ਤੁਸੀਂ ਲੈ ਕੇ ਆਏ ਸੀਗੇ ਜੀ?
ਘਰ ਦੀ ਹੋਈ ਆ ਰਾਜੇ।
ਠੀਕ ਹੈ ਜੀ। ਕਿਹੜੇ ਸੂਏ ਹੁਣ ਜਾਣੀ ਕਿ ਇਹਨੇ ਸੂਣਾ ਵਾ?
ਦੋ ਸੂਏ ਚੋਈ ਆ ਅਸੀਂ, ਤੀਜੇ ਸੂਏ ਸੂਣਾ ਇਹਨੇ।
ਠੀਕ ਆ, ਦੋ ਸੂਏ ਤੁਸੀਂ ਜਾਣੀ ਦੀ ਘਰੇ ਚੋਲੀ ਇਹ।
ਹਾਂ। ਹਾਂਜੀ ਹਾਂਜੀ।
ਤੇ ਕਿਵੇਂ ਠੰਡੀ ਸੀਲ ਲਈ ਪੂਰੀ ਇਹ?
ਹਾਂ, ਬਹੁਤ ਠੰਡੀ ਸੀਲ ਆ ਰਾਜੇ, ਮੈਂ ਤਾਂ ਆਪ ਹੀ ਚੋਨੀ ਆ।
ਹੂੰ।
ਤੇ ਵੀ ਵਧੀਆ ਦੁੱਧ ਆ, 25 ਲੀਟਰ ਅਸੀਂ ਆਪਦੇ ਹੱਥੀਂ ਚੋਇਆ, ਬਾਕੀ ਜਿਹੇ ਜੀ ਅਗਲਾ ਸੇਵਾ ਕਰੂਗਾ ਹਨਾ।
ਹੂੰ ਹੂੰ। ਤੇ ਬਾਕੀ ਤਾਂ ਹੀ ਹੁੰਦਾ ਹੀ, ਸੇਵਾ ਤਾਂ ਹੀ ਹੁੰਦਾ। ਬਾਕੀ ਹੁਣ ਮੌਸਮ ਵਧੀਆ ਹਨਾ, ਇਹ ਠੰਡ ਦਾ ਮੌਸਮ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਅਡਰ ਦੀ ਕੁਆਲਿਟੀ ਆਪਾਂ ਤੁਹਾਨੂੰ ਗਾਂ ਦੀ ਜਿਹੜੀ ਉਹ ਦਿਖਾ ਦਿੰਦੇ ਆ। ਤਕਰੀਬਨ ਕਿੰਨੇ ਕੁ ਦਿਨ ਰਹਿੰਦੇ ਰੁੰਦੇ ਹਜੇ ਸੂਣ ਦੇ ਵਿੱਚ ਹੀ?
ਇਹਦੇ ਰਾਜੇ 10 ਤਰੀਕ ਨੂੰ ਕੱਲ ਦਿਨ ਪੂਰੇ ਹੋ ਗਏ।
ਅੱਛਾ ਜੀ।
ਹਾਂਜੀ, ਬਸ ਇੱਕ ਅੱਧਾ ਦਿਨ ਹੀ ਲਊਗੀ।
ਠੀਕ ਹੈ ਜੀ।
ਹਾਂਜੀ।
ਤੇ ਵਧੀਆ ਸੀਲ ਹੈ ਠੰਡੀ ਠੰਡੀ?
ਹਾਂ ਹਾਂ, ਬਿਲਕੁਲ ਸੀਲ।
ਜਾਣੀ ਤੁਸੀਂ ਆਪ ਹੀ ਚੋਈ ਹਨਾ?
ਆਪ ਆਪ ਚੋਈ ਆ।
ਪਿਛਲੇ ਸੂਏ ਨੇ ਕੀ ਦਿੱਤਾ ਸੀਗਾ ਜੀ?
ਪਿਛਲੇ ਸੂਏ ਬੱਸਾ ਸੀ ਰਾਜੇ।
ਠੀਕ ਹੈ ਜੀ।
ਹਾਂਜੀ, ਹੁਣ ਆਪਣਾ ਟੀਕਾ ਵਧੀਆ ਲਵਾਇਆ ਵਿਆ।
ਟੀਕਾ ਵਧੀਆ ਲਵਾਈ। ਹਾਂ, ਡਾਕਟਰ ਸਾਹਿਬ ਨਾਲ ਗੱਲ ਹੋਈ ਸੀ। ਤੇ ਡੈਨਮਾਰਕ ਦਾ ਮਿੱਤਰੋ ਇਹਦੇ ਜਿਹੜਾ 4432 ਦਾ ਜਿਹੜਾ ਇਹਦੇ ਸੀਮਨ ਲੱਗਿਆ ਹੋਇਆ ਵਾ, ਤੇ 10 ਤਰੀਕ ਨੂੰ ਇਹਦੇ ਜਿਹੜੇ ਦਿਨ ਉਹ ਪੂਰੇ ਹੋ ਗਏ ਆ। ਤੇ ਕੁਆਲਿਟੀ ਪੱਖੋਂ ਤੁਸੀਂ ਦੇਖ ਲਓ, ਤੇ 25 ਲੀਟਰ ਇਹਨੇ ਜਿਹੜਾ ਪਿਛਲੇ ਸੂਏ ਨੇ ਦੁੱਧ ਦਿੱਤਾ ਵਾ। ਐਤਕੀ ਮੌਸਮ ਵੀ ਵਧੀਆ ਵਾ ਤੇ ਦੁੱਧ ਜਾਣੀ ਦੀ ਵਧੀਆ ਦੇ ਦੂਗੀ ਜਿਹੜੀ ਇਹ ਵਹਿੜ ਆ। ਤੇ ਮੌਸਮ ਵਧੀਆ ਸੀ ਹੁਣ ਤਾਂ ਦੁੱਧ ਦੁੱਧ ਪਈ ਜਾਣਾ ਸੀਗਾ ਜੀ। ਤੇ ਹਾਂਜੀ
ਹਾਂ ਰਾਜੇ, ਮੈਨੂੰ ਗੋਡਿਆਂ ਦੀ ਪ੍ਰੋਬਲਮ ਆ, ਇਸ ਕਰਕੇ ਅਸੀਂ ਪਸ਼ੂ ਘਟਾਉਣੇ ਨੇਗੇ, ਤੇਰੇ ਅੰਕਲ ਤੋਂ ਇਕੱਲੇ ਤੋਂ ਸਾਂਭ ਨਹੀਂ ਹੁੰਦੀਆਂ।
ਹਾਂਜੀ।
ਤੇ ਮੇਰੇ ਦੋਨੇ ਗੋਡੇ ਦੁਖਦੇ ਆ, ਮੈਂ ਤਾਂ ਵੀ ਗੋਡਿਆਂ ਦੀ ਪ੍ਰੋਬਲਮ ਦੀ ਮਾਰੀ ਇਹਨੂੰ ਵੇਚਦੀ ਆ, ਪਰ ਵੇਚਣ ਵਾਲੀ ਘਰੇ ਰੱਖਣ ਵਾਲਾ ਪਸ਼ੂ ਆ।
ਹੂੰ। ਆਹ ਤੋਰ ਕੇ ਦਿਖਾ ਦਿਓ ਅੰਕਲ ਜੀ ਗਾਂ ਫਿਰ ਆਪਣੀ, ਸਿੱਧੀ ਤੋਰ ਦਿਓ, ਕੋਈ ਗੱਲ ਨਹੀਂ, ਪਰੇ ਨੂੰ ਤੋਰ ਦਿਓ ਚਾਹੇ। ਹਾਂਜੀ ਮਿੱਤਰੋ, ਆਹ ਦੇਖ ਲਓ ਤੁਸੀਂ ਗਾਂ ਦੇ ਅਡਰ ਦੀ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਤੇ ਥਣ ਲੇਵੇ ਦੀ ਕੁਆਲਿਟੀ ਦਿਖਾ ਦਿੰਦੇ ਆ। 10 ਤਰੀਕ ਆ ਜਿਹੜੀ ਇਹਦੇ ਦਿਨ ਪੂਰੇ ਹੋ ਚੁੱਕੇ ਆ। ਇੱਕ 25 ਕਿਲੋ ਇਸ ਗਾਂ ਨੇ ਜਿਹੜਾ 25 ਲੀਟਰ ਦਾ ਦੁੱਧ ਦਿੱਤਾ ਪਿਛਲੇ ਸੂਏ। ਘਰੇਲੂ ਪਰਿਵਾਰ ਆ ਜਿਹੜਾ, ਸਾਰੀਆਂ ਗਾਈਆਂ ਹੀ ਇਹਨਾਂ ਕੋਲੇ ਘਰੇ, ਤੇ ਘਰ ਦੀ ਇਹ ਗਾਂ ਇਹਨਾਂ ਦੀ ਜਿਹੜੀ ਹੈਗੀ ਆ।
ਨਹੀਂ ਤਾਂ ਅੰਕਲ ਜੀ ਬੋਲ ਦਿੰਦੇ, ਥੋੜਾ ਜਿਹਾ ਅੰਕਲ ਜੀ ਨੂੰ ਬੋਲਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਕਰਕੇ ਆਪਾਂ ਸਾਰੀ ਜਿਹੜੀ ਗੱਲਬਾਤ ਆ ਉਹ ਆਂਟੀ ਜੀ ਦੇ ਨਾਲ ਹੀ ਕਰਦੇ ਆ। ਤੇ ਇਸ ਕਰਕੇ ਜਿਹੜਾ ਆਂਟੀ ਜੀ ਇਹਦੇ ਬਾਰੇ, ਆਂਟੀ ਜੀ ਦਾ ਆਪਣਾ ਮੁੱਲ ਕੀ ਕਰਦੇ ਹੋ ਤੁਸੀਂ?
ਮੁੱਲ ਰਾਜੇ 80,000 ਰੁਪਈਆ ਕਰਦੇ ਆ।
ਠੀਕ ਆ ਜੀ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂਜੀ, ਕਿਉਂਕਿ ਵਧੀਆ ਜਾਇਜ਼ ਮੁੱਲ ਆ ਜੀ। ਠੀਕ ਆ, 80,000 ਰੁਪਈਆ, ਮੌਕੇ ਤੇ ਜਿਹੜਾ ਮਾਣ ਤਾਣ ਉਹ ਕਰ ਦੇਣਗੇ।
ਹਾਂਜੀ।
ਤੇ ਫੋਨ ਨੰਬਰ ਇੱਕ ਵਾਰੀ ਜ਼ਰੂਰ ਬੋਲ ਦਿਓ ਜਿਹੜਾ ਤੁਹਾਡੇ ਘਰੇ ਚੱਲਦਾ ਹੈਗਾ ਵਾ ਉਹ।
94643 ਜੀ।
ਹਾਂਜੀ।
70479।
ਠੀਕ ਹੈ ਜੀ, ਆਪਾਂ ਸਕਰੀਨ ਦੇ ਉੱਤੇ ਵੀ, ਹਾਂਜੀ, ਠੀਕ ਹੈ, ਕੋਈ ਗੱਲ ਨਹੀਂ, ਆਪਾਂ ਸਕਰੀਨ ਦੇ ਉੱਤੇ ਵੀ ਨੰਬਰ ਲਾ ਦਾਂਗੇ।
94643 70479।
ਆਪਣੇ ਪਿੰਡ ਦਾ ਨਾਂ ਦੱਸ ਦਿਓ ਜੀ ਤੇ ਕਿੱਥੇ ਕੁ ਪੈਂਦਾ ਇਹ ਮਾੜਾ ਜਿਹਾ ਉਹ ਦੱਸ ਦਿਓ ਜੀ ਇੱਕ ਵਾਰੀ।
ਹਾਂਜੀ। ਪਿੰਡ ਛੱਜਿਆਵਾਲਾ ਰਾਜੇ।
ਹਾਂਜੀ। ਜ਼ਿਲ੍ਹਾ ਜੀ?
ਤੇ ਜ਼ਿਲ੍ਹਾ ਲੁਧਿਆਣਾ।
ਹਾਂਜੀ।
ਤੇ ਜਗਰਾਉਂ ਤੇ ਰਾਏਕੋਟ ਦੇ ਦੋਨਾਂ ਦੇ ਵਿਚਾਲੇ ਪੈ ਜਾਂਦਾ, 10-10 12-12 ਕਿਲੋਮੀਟਰ ਪੈਂਦਾ ਦੋਨੇ ਜਗ੍ਹਾ ਤੋਂ ਹੀ।
ਠੀਕ ਹੈ ਜੀ। ਹਾਂਜੀ, ਜਿਉਂਦੇ ਵਸਦੇ ਰਹੋ। ਆਮ ਘਰਾਂ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਆ ਦੋਸਤੋ।